School of Eminence ਔਰ ਇਸ ਸਰਕਾਰ ਨੇ ਆ ਕੇ ਕਿੱਥੇ ਨਾ ਕਿੱਥੇ ਐਜੂਕੇਸ਼ਨ ਸਿਸਟਮ ਦਾ ਜਿਹੜਾ ਬਦਲਾਅ ਜਿਹੜਾ ਵਾ ਸਾਫ਼ ਤੌਰ ਤੇ ਵੱਡੇ ਲੈਵਲ ਤੇ ਦੇਖਣ ਨੂੰ ਮਿਲਦਾ ਪਿਆ ਵਾ। ਤੁਸੀਂ ਦੇਖੋ ਕੈਮਰਾ ਦੇ ਉੱਪਰ ਬਿਲਕੁਲ ਉੱਪਰ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਇਹ ਕੈਮਰਾ ਹਰ ਜਗ੍ਹਾ ਤੇ ਲੱਗਾ ਹੋਇਆ। ਥੋੜੀ ਦੂਰੀ ਤੇ ਇੱਕ ਕੈਮਰਾ ਉਹ ਲੱਗਿਆ ਹੋਇਆ, ਉਸ ਦੇ ਦੇ ਥੋੜੀ ਜਿਹੀ ਅੱਗੇ, ਮਤਲਬ ਕਿ ਤਿੰਨ ਕੁ ਕਲਾਸਾਂ ਛੱਡ ਕੇ ਇੱਕ ਕੈਮਰਾ ਉੱਪਰ ਲੱਗਿਆ ਹੋਇਆ। ਤੇ ਹੋਰ ਇਹ ਦੇਖੋ, ਅੱਗ ਬੁਝਾਉਣ ਦੇ ਯੰਤਰ ਆ ਲਿਖਿਆ ਜੀ ਉੱਪਰ, ਅੱਗ ਬੁਝਾਉਣ ਵਾਲਾ ਯੰਤਰ। ਤੁਸੀਂ ਦੇਖ ਸਕਦੇ ਹੋ ਕਿ ਅੱਗ ਬੁਝਾਉਣ ਦੇ ਯੰਤਰ ਜਿਹੜੇ ਨੇ ਹਰ ਜਗ੍ਹਾ ਤੇ ਤੁਹਾਨੂੰ ਮਿਲ ਜਾਣਗੇ। ਹਵਾਦਾਰ ਕਮਰੇ ਕਹਿੰਦੇ ਨੇ ਸਕੂਲ 'ਚ ਹੋਣਾ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਧੁੱਪ ਆਉਣੀ ਜ਼ਰੂਰੀ ਹੈ। ਤੇ ਇੱਧਰ ਵੀ ਸੇਮ ਇਸ ਤਰ੍ਹਾਂ ਹੀ ਹੈ ਕਿ ਅਗਰ ਹਵਾਦਾਰ ਜਿਹੜੇ ਕਮਰੇ ਨੇ ਇੱਥੇ ਬਣਾਏ ਗਏ ਨੇ, ਸਾਈਡ ਤੋਂ ਥੋੜੇ ਗਰਾਊਂਡ 'ਤੇ ਬੱਚੇ ਖੇਡਦੇ ਵੀ ਨਜ਼ਰ ਆਉਣਗੇ। ਅਗਰ ਕਿਸੇ ਦਾ ਧਿਆਨ ਨਾ ਜਾਵੇ ਤੇ ਆਪਾਂ ਇਸ ਦਾ ਵੀ ਇਸਤੇਮਾਲ ਕਰ ਸਕਦੇ ਹਾਂ ਇਸ ਵੇ ਦੇ ਨਾਲ। ਕਿੰਨਾ ਪ੍ਰੋਫੈਸ਼ਨਲ ਵੇ ਦੇ ਨਾਲ ਇਹ ਜਿਹੜੀ ਲੈਬਸ ਨੇ ਇਹ ਤਿਆਰ ਕੀਤੀਆਂ ਗਈਆਂ ਨੇ ਔਰ ਬੱਚੇ ਜਿਹੜੇ ਨੇ ਇਸ ਲੈਬ ਦੇ ਵਿੱਚ ਤੁਹਾਡੇ ਆ ਕੇ ਸਾਇੰਸ ਬਾਰੇ ਜਾਣਕਾਰੀਆਂ ਲੈਣਗੇ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਇਸ ਵੇਲੇ ਹੈਗੇ ਹਾਂ Ludhiana ਸ਼ਹਿਰ ਦੇ ਅਸੀਂ ਉਸ ਏਰੀਏ ਦੇ ਵਿੱਚ ਜਿੱਥੇ ਤੁਸੀਂ ਸਕੂਲ ਜਦੋਂ ਐਂਟਰ ਕਰੋਗੇ ਤੇ ਤੁਸੀਂ ਵੱਡੇ ਵੱਡੇ ਏਰੀਏ ਦੇ ਸਕੂਲ ਜਿਹੜੇ ਆ ਭੁੱਲ ਜਾਓਗੇ, ਕੀ ਦੇਹਰਾਦੂਨ, ਕੀ ਸ਼ਿਮਲਾ, ਵੱਡੇ ਵੱਡੇ ਸਕੂਲ ਨੂੰ ਹੈ ਸਰਕਾਰੀ ਸਕੂਲ। ਜੀ ਮੈਂ ਗੱਲ ਕਰ ਰਿਹਾ ਹਾਂ School of Eminence ਦੀ, ਜਿੱਥੇ ਕਿ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਨੂੰ ਇਹ ਸਕੂਲ ਜਿਹੜਾ ਵਾ ਟੱਕਰ ਦੇਗਾ। ਕਿਸ ਤਰ੍ਹਾਂ ਦੇਗਾ ਤੇ ਆਓ ਤੁਹਾਨੂੰ ਦਿਖਾਉਂਦੇ। ਸਭ ਤੋਂ ਪਹਿਲਾਂ ਤੁਸੀਂ ਮੇਰੇ ਰਾਈਟ ਦੇਖ ਸਕਦੇ ਹੋ ਸਵੀਮਿੰਗ ਪੂਲ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਸਵੀਮਿੰਗ ਪੂਲ ਜਿਹੜਾ ਵਾ ਇਹ ਪੰਜਾਬ ਦਾ ਪਹਿਲਾ ਸਰਕਾਰੀ ਸਕੂਲ ਹੈ ਜਿੱਥੇ ਕਿ ਸਵੀਮਿੰਗ ਪੂਲ ਖੋਲ੍ਹਿਆ ਗਿਆ ਵਾ। ਔਰ ਉਸ ਤੋਂ ਬਾਅਦ ਥੋੜਾ ਅੱਗੇ ਤੁਸੀਂ ਦੇਖੋਗੇ ਤਾਂ ਫੁੱਟਬਾਲ ਦਾ, ਜੀ ਹਾਂ ਬਿਲਕੁਲ ਫੁੱਟਬਾਲ ਗਰਾਊਂਡ। ਹੋਰ ਥੋੜਾ ਅੱਗੇ ਦੇਖੋ ਵਾਲੀਬਾਲ, ਔਰ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਸਰਕਾਰੀ ਸਕੂਲ ਦੇ ਬੱਚੇ ਇਸ ਸਮੇਂ ਟੈਨਿਸ ਜਿਹੜੇ ਨੇ ਖੇਡ ਰਹੇ ਨੇ। ਔਰ ਉਸ ਦੇ ਨਾਲ ਨਾਲ ਇੱਕ ਵੱਡਾ ਜਿਹੜਾ ਗਰਾਊਂਡ ਹੈ, ਇਸ ਤੋਂ ਇਲਾਵਾ ਤੁਹਾਨੂੰ ਦੱਸ ਦੇਵਾਂ ਕਿ ਟੋਟਲ ਚਾਰ ਗਰਾਊਂਡ ਹੈ, ਜਿੰਦੇ 'ਚ ਤੀਸਰਾ ਸੀ ਔਰ ਚੌਥਾ ਗਰਾਊਂਡ ਜਿਹੜਾ ਵਾ ਉਹ ਬਾਸਕਟਬਾਲ ਦਾ ਹੈਗਾ ਵਾ। ਤੇ ਕਿਸ ਪ੍ਰਕਾਰ ਦੇ ਨਾਲ ਬੱਚੇ ਇਸ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਵਾ ਇਹ ਖੇਡਾਂ ਜਿਹੜੀਆਂ ਖੇਡ ਕੇ ਦੇਸ਼ ਦਾ ਨਾਮ ਤਾਂ ਰੋਸ਼ਨ ਕਰਨਗੇ ਕਰਨਗੇ ਔਰ ਉਸ ਦੇ ਨਾਲ ਨਾਲ ਆਪਣੇ ਸ਼ਹਿਰ ਦਾ ਵੀ ਨਾਮ ਰੋਸ਼ਨ ਕਰਨਗੇ। ਲੇਕਿਨ ਵੱਡੀ ਗੱਲ ਸਾਹਮਣੇ ਜਿਹੜੀ ਆਉਂਦੀ ਹੈ ਉਹ ਇਹੀ ਆਉਂਦੀ ਹੈ ਕਿ ਅਕਸਰ ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ ਸਰਕਾਰੀ ਸਕੂਲ ਦੀ, ਔਰ ਸਰਕਾਰੀ ਸਕੂਲ ਦੀਆਂ ਜੋ ਯਾਦਾਂ ਜੋ ਤਾਜ਼ੀਆਂ ਹੁੰਦੀਆਂ ਨੇ ਉਹ ਅਕਸਰ ਅਸੀਂ ਜੋ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਜਾਂ ਖਬਰਾਂ ਦੇ ਵਿੱਚ ਦੇਖਦੇ ਹੁੰਦੇ ਸੀਗੇ, ਤੇ ਇਹੀ ਦੇਖਦੇ ਹੁੰਦੇ ਸੀ ਕਿ ਕਿਸ ਪ੍ਰਕਾਰ ਦੇ ਨਾਲ ਜਿਹੜੇ ਸਟੂਡੈਂਟਸ ਨੇ ਉਹ ਕਿਸ ਪ੍ਰਕਾਰ ਦੇ ਨਾਲ ਦਰੀਆਂ ਦੇ ਵਿੱਚ ਬੈਠੇ ਹੋਏ ਨੇ, ਔਰ ਟੀਚਰਾਂ ਜਿਹੜੇ ਨੇ ਕਿੱਥੇ ਨਾ ਕਿੱਥੇ ਸਵੈਟਰ ਜਿਹੜੀਆਂ ਨੇ ਉਹ ਬੁਣ ਰਹੀਆਂ ਹੁੰਦੀਆਂ ਸੀਗੀਆਂ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਫ਼ ਤੌਰ ਤੇ ਦੇਖਣ ਨੂੰ ਮਿਲਦੀਆਂ ਸੀਗੀਆਂ। ਲੇਕਿਨ ਤੁਹਾਨੂੰ ਦੱਸ ਦੇਵਾਂ ਕਿ School of Eminence ਔਰ ਇਸ ਸਰਕਾਰ ਨੇ ਆ ਕੇ ਕਿੱਥੇ ਨਾ ਕਿੱਥੇ ਐਜੂਕੇਸ਼ਨ ਸਿਸਟਮ ਦਾ ਜਿਹੜਾ ਬਦਲਾਅ ਜਿਹੜਾ ਵਾ ਸਾਫ਼ ਤੌਰ ਤੇ ਵੱਡੇ ਲੈਵਲ ਤੇ ਦੇਖਣ ਨੂੰ ਮਿਲਦਾ ਪਿਆ ਵਾ। ਜਿੰਦੇ ਅਗਰ ਮੈਂ ਗੱਲ ਕਰਾਂ School of Eminence ਦੀ, ਤੇ ਉਸ ਜ਼ਮਾਨੇ ਦੀ ਟੀਚਰਾਂ, ਹੁਣ ਤੁਹਾਨੂੰ ਉਸ ਟਾਈਮ ਦੀ ਟੀਚਰਾਂ ਜਿਹੜੀਆਂ ਨੇ ਜੋ ਅਕਸਰ ਤੁਹਾਨੂੰ ਇੱਕ ਛਵੀ ਬਣੀ ਹੋਈ ਸੀ ਸਰਕਾਰੀ ਸਕੂਲਾਂ ਦੀ, ਉਹ ਨਹੀਂ ਹੈਗੀ। ਆਉਣ ਵਾਲੇ ਸਮੇਂ ਤੇ ਅਸੀਂ ਤੁਹਾਨੂੰ ਇੰਟਰਵਿਊ ਦੇ ਦੌਰਾਨ, ਯਾਨੀ ਕਿ ਪ੍ਰਿੰਸੀਪਲ ਸਰ ਦੇ ਇੰਟਰਵਿਊ ਦੇ ਦੌਰਾਨ ਇਹ ਜ਼ਰੂਰ ਪੁੱਛ ਕੇ ਤੁਹਾਨੂੰ ਦੱਸਾਂਗੇ ਕਿ ਕਿਸ ਪ੍ਰਕਾਰ ਦੇ ਨਾਲ ਜਿਹੜੇ ਵੀ ਸਟੂਡੈਂਟਸ ਦਾ ਜਿਹੜਾ ਭਵਿੱਖ ਹੈ, ਉਹਨਾਂ ਦੇ ਟੀਚਰਸ ਦੇ ਹੱਥ ਵਿੱਚ ਹੁੰਦਾ ਵੈ ਤੇ ਕਿਸ ਪ੍ਰਕਾਰ ਦੇ ਨਾਲ ਜਿਹੜਾ ਭਵਿੱਖ ਹੈ ਉਹਨਾਂ ਟੀਚਰਸ ਉਹਨਾਂ ਦੀ ਸਿਲੈਕਸ਼ਨ ਕਿੱਦਾਂ ਕੀਤੀ ਜਾਂਦੀ ਹੈਗੀ ਹੈ, ਉਹ ਸਾਰਾ ਜਿਹੜਾ ਪ੍ਰਕਿਰਿਆ ਵਾ ਕਿੱਦਾਂ ਦੀ ਰਹਿੰਦੀ ਹੈ। ਤੇ ਫਿਲਹਾਲ ਮੈਂ ਤੁਹਾਨੂੰ ਵਾਪਸ ਇਸ ਸਕੂਲ ਦੀ ਸੁਵਿਧਾਵਾਂ ਵਾਲੇ ਪਾਸੇ ਲੈ ਚੱਲਦਾ ਹਾਂ। ਜਾਂਦੇ ਜਾਂਦੇ ਕੋਈ ਤੁਹਾਨੂੰ ਦਿਖਾਉਂਦੇ ਕਿਸ ਪ੍ਰਕਾਰ ਦੇ ਨਾਲ ਬਿਲਡਿੰਗ ਹੈ, ਵਿਸ਼ਾਲ ਬਿਲਡਿੰਗ। ਇਹ ਸੈਕਟਰ ਬੱਤੀ ਦੀ ਬਿਲਡਿੰਗ ਹੈ, ਲੇਕਿਨ ਮੈਂ ਤੁਹਾਨੂੰ ਕੋਈ ਛੋਟਾ ਜਿਹਾ ਤੁਹਾਨੂੰ ਇੱਕ ਕਲਿੱਪ ਦਿਖਾਉਣਾ ਚਾਹਾਂਗਾ ਕਿ ਜਿਸ ਵੇਲੇ ਅਸੀਂ ਖੜੇ ਹਾਂ, ਇਹਦੇ ਬਿਲਕੁਲ ਆਪੋਜ਼ਿਟ ਇੱਕ ਕੁਝ ਪ੍ਰਾਈਵੇਟ ਸਕੂਲਸ ਵੀ ਹੈਗੇ ਨੇ। ਇੱਕ ਸਕੂਲ ਤਾਂ ਬਿਲਕੁਲ ਇਹਦੇ ਆਪੋਜ਼ਿਟ ਨਜ਼ਰ ਵੀ ਆ ਰਿਹਾ। ਅਗਰ ਮੈਂ ਇੱਧਰ ਤੁਹਾਨੂੰ ਦਿਖਾਵਾਂ, ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਕ ਪ੍ਰਾਈਵੇਟ ਜਿਹੜਾ ਸਰਕਾਰੀ ਸਕੂਲ ਦੇ ਨਾਲ ਨਾਲ ਇੱਕ ਪ੍ਰਾਈਵੇਟ ਸਕੂਲ ਦੀ ਵਿਸ਼ਾਲ ਬਿਲਡਿੰਗ ਵੀ ਨਜ਼ਰ ਆ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਇਹ ਸਰਕਾਰੀ ਸਕੂਲ ਬਿਲਕੁਲ ਉਹਦੇ ਬਰਾਬਰ ਦਾ ਹੈ। ਔਰ ਅਗਰ ਤੁਸੀਂ ਬਾਹਰੋਂ ਦੇਖੋਗੇ, ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਸਨ ਬੋਰਡਸ ਨੇ, ਹਰ ਚੀਜ਼ ਜਿਹੜੀ ਇੱਥੇ ਲੱਗੀ ਹੈ। ਪਲਾਂਟਸ ਤੁਸੀਂ ਦੇਖੋ ਕਿਸ ਪ੍ਰਕਾਰ ਦੇ ਨਾਲ ਲੱਗੇ ਹੋਏ ਨੇ ਔਰ ਸਕੂਲ ਦੇ ਹਰ ਚੀਜ਼ ਆਪਣੀ ਹੈਗੀ, ਟਿਊਬਵੈਲ ਕਹਿ ਲਓ ਕਿ ਸਕੂਲ ਕੋਲ ਆਪਣਾ ਹੈਗਾ। ਤੇ ਜਿਹੜੀ ਵਿਸ਼ਾਲ ਬਿਲਡਿੰਗ ਹੈ, ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੈਗੇ ਹੋ। ਹੋਰ ਇਸ ਦੀ ਨਜ਼ਦੀਕ ਤੋਂ ਸੁਵਿਧਾਵਾਂ ਦਿਖਾਉਂਦੇ ਕਿਸ ਪ੍ਰਕਾਰ ਦੇ ਨਾਲ ਬੱਚੇ ਤੁਹਾਡੇ, ਅਗਰ ਤੁਸੀਂ ਆਪਣੇ ਬੱਚਿਆਂ ਦੀ ਐਡਮਿਸ਼ਨਸ ਇੱਥੇ ਕਰਾਉਂਦੇ ਹੋ ਤੇ ਕਿਸ ਪ੍ਰਕਾਰ ਦੇ ਨਾਲ, ਕਿ ਅੱਜ ਵੀ ਉਹੀ ਕਲਾਸਾਂ ਨੇ ਕਿ ਜਿੱਥੇ ਬੱਚੇ ਨੀਚੇ ਬੈਠਦੇ, ਜਾਂ ਵਾਕਈ ਇੱਕ ਕਨਵੈਂਟ ਤੋਂ ਵੀ ਜਿਹੜਾ ਕਹਿ ਸਕਦੇ ਹੋ ਕਿ ਕਨਵੈਂਟ ਦੇ ਵੀ ਉੱਦਾਂ ਦੇ ਤੁਹਾਨੂੰ ਡੈਸਕ ਜਿਹੜੇ ਦੇਖਣ ਨੂੰ ਨਹੀਂ ਮਿਲਣਗੇ ਜਿਹੜੇ ਕਿ ਇਹਨਾਂ ਕਲਾਸਾਂ ਦੇ ਵਿੱਚ ਮਿਲਣਗੇ। ਇੱਥੇ ਸਕੂਲਾਂ 'ਚ ਸੁਵਿਧਾ ਮਿਲੇਗੀ। ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਚਾਰ ਗਰਾਊਂਡ ਜਿਹੜੇ ਨੇ ਇਸ ਦੇ ਇਸ ਸਕੂਲ ਦੇ ਵਿੱਚ ਹੈਗੇ, ਜੋ ਕਿ ਸਪੈਸ਼ਲੀ ਬੱਚਿਆਂ ਵਾਸਤੇ ਬਣਾਏ ਗਏ ਨੇ। ਉਹ ਸਾਫ਼ ਤੌਰ ਤੇ ਕਿਹੜੇ ਕਿਹੜੇ ਗਰਾਊਂਡਸ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ ਸਾਫ਼ ਤੌਰ ਤੇ ਲਿਖਿਆ ਹੋਇਆ ਹੈ, ਲਾਨ ਟੈਨਿਸ ਹੈਗਾ, ਵਾਲੀਬਾਲ ਗਰਾਊਂਡ ਹੈਗਾ, ਹੈਂਡਬਾਲ ਗਰਾਊਂਡ ਹੈ, ਉਸ ਦੇ ਨਾਲ ਨਾਲ ਬਾਸਕਟਬਾਲ ਗਰਾਊਂਡ ਹੈ। ਤੇ ਤੁਸੀਂ ਇਸ ਦੇ ਨਾਲ ਦੇ ਬਿਲਕੁਲ ਅਖੀਰ ਤੇ ਲਿਖਿਆ ਹੈ ਪਾਰਕ, ਤੇ ਪਾਰਕ ਤੁਸੀਂ ਦੇਖ ਰਹੇ ਹੋ ਜਿੱਥੇ ਹੈਗੇ ਨੇ ਬਹੁਤ ਸੋਹਣੇ ਫਲਾਵਰਸ ਵੀ ਲੱਗੇ ਹੋਏ ਨੇ। ਸੋ ਚਾਰ ਗਰਾਊਂਡ ਜਿਹੜੇ ਨੇ ਸਾਫ਼ ਤੌਰ ਤੇ ਸਕੂਲ ਦੇ ਵਿੱਚ ਬਣਾਏ ਗਏ ਨੇ, ਉਸ ਦੇ ਨਾਲ ਨਾਲ ਪੰਜਵਾਂ ਇੱਕ ਸਵਿਮਿੰਗ ਪੂਲ ਜਿਹੜਾ ਵਾ ਬਣਾਇਆ ਗਿਆ ਹੈ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਸੀ ਕਿ ਸਕੂਲ ਦੀਆਂ ਸੁਵਿਧਾਵਾਂ ਕਿੱਦਾਂ ਦੀਆਂ ਨੇ, ਤੁਸੀਂ ਗਰਾਊਂਡਸ ਤਾਂ ਸਾਰੇ ਆਲਰੇਡੀ ਦੇਖ ਹੀ ਲਏ ਨੇ ਇਸ ਵਿਊ ਖਬਰ ਦੇ ਵਿੱਚ, ਲੇਕਿਨ ਅਗਰ ਗੱਲ ਕਰੀਏ ਸੁਵਿਧਾਵਾਂ ਦੀ, ਤੁਸੀਂ ਹਰ ਫਲੋਰ ਤੇ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਅੱਗ ਨੂੰ ਬੁਝਾਉਣ ਦੇ ਜਿਹੜੇ ਯੰਤਰ ਨੇ ਸਾਫ਼ ਤੌਰ ਤੇ ਹਰ ਜਗ੍ਹਾ ਲਗਾਏ ਗਏ ਨੇ, ਹਰ ਫਲੋਰ ਤੇ ਲਗਾਏ ਗਏ ਨੇ। ਫਸਟ ਫਲੋਰ ਤੇ ਵੀ ਲੱਗੇ ਹੋਏ, ਸੈਕਿੰਡ ਫਲੋਰ ਤੇ ਵੀ ਲੱਗੇ ਹੋਏ ਨੇ। ਅਗਰ ਗੱਲ ਕਰੀਏ, ਅਕਸਰ ਸਕੂਲਾਂ ਦੇਖਿਆ ਜਾਂਦਾ ਕੁਛ ਨਾ ਕੁਛ ਘਟਨਾਵਾਂ ਹੋ ਜਾਂਦੀਆਂ, ਰੱਬ ਨਾ ਕਰੇ ਕਦੀ ਹੋਵੇ, ਲੇਕਿਨ ਹੋ ਜਾਂਦੀ। ਲੇਕਿਨ ਸੀਸੀਟੀਵੀ ਜਿਹੜਾ ਵਾ ਬਹੁਤ ਮੁੱਖ ਜਿਹੜਾ ਵਾ ਕਿਰਦਾਰ ਨਿਭਾਉਂਦਾ। ਇਹੋ ਜਿਹੇ ਟਾਈਮ ਤੇ ਕਿਹਾ ਜਾਂਦਾ ਕਿ ਕਿਤੇ ਫੁਟੇਜ ਮਿਲੀ ਨਹੀਂ ਹੈ, ਸੀਸੀਟੀਵੀ ਕੈਮਰੇ ਲੱਗੇ। ਲੇਕਿਨ ਅਗਰ ਗੱਲ ਕਰੀਏ ਸਰਕਾਰੀ ਸਕੂਲ ਦੀ, ਜੀ ਹਾਂ, ਮੈਂ ਇਸ ਸਰਕਾਰੀ ਸਕੂਲ ਐਮੀਨੈਂਸ ਦੀ ਗੱਲ ਕਰ ਰਿਹਾ, ਤੇ ਤੁਹਾਨੂੰ ਸੀਸੀਟੀਵੀ ਕੈਮਰਾ ਸਾਫ਼ ਤੌਰ ਤੇ ਮਿਲੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਕਿੱਥੇ ਸੀਸੀਟੀਵੀ ਕੈਮਰੇ ਜਿਹੜੇ ਨੇ ਇੱਥੇ ਲੱਗੇ ਹੋਏ ਨੇ। ਔਰ ਤੁਸੀਂ ਸੀਸੀਟੀਵੀ ਕੈਮਰੇ ਤਾਂ ਦੇਖੋਗੇ ਦੇਖੋਗੇ ਕਿੱਥੇ ਲੱਗੇ ਆ। ਦੇਖੋ, ਇਹ ਵੱਡੇ ਵੱਡੇ ਜਿਹੜੇ ਸੀਸੀਟੀਵੀ ਕੈਮਰੇ ਤੁਸੀਂ ਦੇਖ ਰਹੇ ਹੋ, ਇਹ ਹਰ ਫਲੋਰ ਦੇ ਵਿੱਚ ਲੱਗੇ ਹੋਏ ਨੇ। ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਸਾਊਂਡ ਸਿਸਟਮ, ਜੀ ਹਾਂ, ਸਾਊਂਡ ਸਿਸਟਮ, ਅਗਰ ਕੋਈ ਵੀ ਪ੍ਰੇਅਰ ਹੋਣੀ ਹੈ ਜਾਂ ਪ੍ਰਿੰਸੀਪਲ ਸਰ ਨੇ ਕੁਝ ਸਕੂਲ ਦੇ ਵਿੱਚ ਉਪਦੇਸ਼ ਦੇਣਾ ਤਾਂ ਆਪਣੇ ਰੂਮ ਦੇ ਵਿੱਚ ਹੀ ਬੈਠ ਕੇ ਜਿਹੜਾ ਕੋਈ ਵੀ ਮੈਸੇਜ ਹੈਗਾ ਉਹ ਦੇ ਸਕਦੇ ਨੇ। ਔਰ ਇਹ ਜਿਹੜੀ ਵਾਇਸ ਹੈਗੀ ਹੈ, ਇਸ ਸਕੂਲ ਦੇ ਚਾਰੋਂ ਪਾਸੇ ਹਰ ਜਗ੍ਹਾ ਤੇ ਲੱਗੀ ਹੋਈ ਹੈ ਔਰ ਹਰ ਫਲੋਰ ਤੇ। ਇਹ ਤੁਸੀਂ ਇਹ ਦੇਖ ਸਕਦੇ ਹੋ ਕਿ ਫਿਲਟਰ ਵਾਲਾ ਪਾਣੀ, ਜੀ ਹਾਂ, ਇਹ ਫਿਲਟਰ ਵਾਲੇ ਪਾਣੀ ਤੇ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਪੀਣ ਵਾਲਾ ਪਾਣੀ ਜਿਹੜਾ ਵਾਟਰ ਹੈਗਾ ਵਾ, ਉਸ ਦੀ ਟੈਂਕੀਆਂ ਜਿਹੜੀ ਪ੍ਰੋਪਰ ਲਗਾਈਆਂ ਗਈਆਂ ਹੈਗੀਆਂ ਨੇ। ਔਰ ਬੱਚੇ ਇਹ ਸਿਰਫ ਇੱਥੇ ਨਹੀਂ ਲੱਗੇ ਹੋਏ, ਇਹ ਦੋਨੋਂ ਜਗ੍ਹਾ ਜਿਹੜਾ ਪਾਣੀ ਹੈ ਤੁਸੀਂ ਦੇਖ ਸਕਦੇ ਹੋ ਕਿ ਠੰਡਾ ਪਾਣੀ ਜਿਹੜਾ ਦੋਨਾਂ ਪਾਸੋਂ ਆ ਰਿਹਾ।
ਤੇ ਇਸ ਵੇ ਦੇ ਨਾਲ ਜਿਹੜਾ ਵਾ ਟੈਂਕੀਆਂ ਬੱਚਿਆਂ ਦੇ ਪੀਣ ਵਾਸਤੇ ਲਗਾਈਆਂ ਗਈਆਂ ਹੈਗੀਆਂ ਨੇ। ਔਰ ਅਗਰ ਵਾਸ਼ਰੂਮ ਦੀ ਗੱਲ ਕਰੀਏ, ਅਕਸਰ ਤੁਸੀਂ ਵਾਸ਼ਰੂਮ ਦੀ ਜਿਹੜੀ ਛਵੀ ਹੈ ਬਹੁਤ ਗੰਦੀ ਰਹਿੰਦੀ ਹੈਗੀ। ਅਕਸਰ ਦਿਖਾਇਆ ਜਾਂਦਾ ਕਿ ਵਾਸ਼ਰੂਮ ਜਿਹੜੇ ਨੇ, ਬੱਸ ਸਟੈਂਡ ਤੇ ਵੀ ਚਲੇ ਜਾਈਏ ਤਾਂ ਵਾਸ਼ਰੂਮ ਦੇ ਸਥਿਤੀਆਂ ਤੁਸੀਂ ਦੇਖੀਆਂ ਹੋਈਆਂ ਕਿਸ ਤਰ੍ਹਾਂ, ਲੇਕਿਨ ਜਦੋਂ ਤੁਸੀਂ ਇੱਕ ਲਗਜ਼ਰੀ ਹੋਟਲ ਦੇ ਵਿੱਚ ਜਾਂਦੇ ਹੋ, ਉਸ ਤਰੀਕੇ ਦੇ ਜਿਹੜਾ ਵਾਸ਼ਰੂਮ ਬਣਾਏ ਗਏ ਨੇ, ਉਹ ਤੁਸੀਂ ਦੇਖੋ ਕਿੰਨਾ ਸੋਹਣੇ ਤਰੀਕੇ ਨਾਲ ਲਿਖਿਆ ਹੋਇਆ ਵਾ ਬॉयਜ਼ ਵਾਸ਼ਰੂਮ, ਯਾਨੀ ਕਿ ਵਾਸ਼ਰੂਮ ਲੜਕੇ। ਉਹ ਸਾਹਮਣੇ ਲਿਖਿਆ ਹੋਇਆ ਵਾ ਨਾ ਵਾਸ਼ਰੂਮ ਜਿਹੜਾ ਵਾ ਸਪੈਸ਼ਲੀ ਜਿਹੜਾ ਵਾ ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀਆਂ ਲਈ ਹੈਗਾ ਵਾ। ਤੇ ਆਓ ਤੁਹਾਨੂੰ ਇੱਕ ਵਾਸ਼ਰੂਮ ਦੀ ਜਿਹੜੀ ਸਥਿਤੀ ਹੈ, ਫਿਲਹਾਲ ਤਾਂ ਲੱਗਦਾ ਵਾਸ਼ਰੂਮ ਮੈਂ ਬੰਦ ਕਰ ਦਿੱਤਾ, ਤੇ ਮੈਂ ਕੋਸ਼ਿਸ਼ ਜ਼ਰੂਰ ਕਰਾਂਗਾ ਇੱਕ ਵਾਰੀ ਤੁਹਾਨੂੰ ਉੱਪਰ ਵਾਲੇ ਰੈਂਪ ਬਣਾਇਆ ਗਿਆ, ਆਓ ਇੱਕ ਵਾਰੀ ਉੱਪਰ ਜਾ ਕੇ ਦੇਖਦੇ ਹਾਂ ਕਿਸ ਪ੍ਰਕਾਰ ਦੇ ਨਾਲ ਜਿਹੜਾ ਰੈਂਪ ਤਿਆਰ ਕੀਤਾ ਗਿਆ। ਇਹ ਗ੍ਰਿਲ ਦੀ ਪੂਰੀ ਤਿਆਰ ਕੀਤੀ ਗਈ ਹੈ ਵਧੀਆ ਤਰੀਕੇ ਨਾਲ। ਔਰ ਜਿਸ ਤਰ੍ਹਾਂ ਅਸੀਂ ਕਹਿ ਰਹੇ ਸੀਗੇ ਕਿ ਬਾਸਕਟਬਾਲ ਦਾ ਸਟੇਡੀਅਮ, ਜੀ ਹਾਂ, ਉਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਬਾਸਕਟਬਾਲ ਦਾ ਸਟੇਡੀਅਮ ਜਿਹੜਾ ਤਿਆਰ ਕੀਤਾ ਗਿਆ, ਕਿੰਨੇ ਸੋਹਣੇ ਕਲਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਯੈਲੋ, ਗ੍ਰੀਨ, ਰੈੱਡ, ਬਲੂ। ਸੋ ਇੰਨਾ ਵਿਸ਼ਾਲ ਜਿਹੜਾ ਇੱਕ ਸਟੇਡੀਅਮ ਤਿਆਰ ਕੀਤਾ ਗਿਆ, ਇੱਕ ਪਲੇਗਰਾਉਂਡ ਕਹਿ ਲਓ ਬਾਸਕਟਬਾਲ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਪ੍ਰੋਫੈਸ਼ਨਲ ਗਰਾਊਂਡ ਨਾਲੋਂ ਇਹ ਘੱਟ ਨਹੀਂਗਾ ਕਿ ਤੁਸੀਂ ਸੋਚ ਸਕਦੇ ਹੋ ਕਿ ਇੰਨਾ ਵਧੀਆ ਜਿਹੜਾ ਪਲੇਗਰਾਉਂਡ ਆ, ਜਦੋਂ ਤੁਹਾਡੇ ਬੱਚੇ ਸਕੂਲ ਦੇ ਵਿੱਚ ਆ ਕੇ ਖੇਡਣਗੇ ਤੇ ਉਹਨਾਂ ਦੀਆਂ ਫੋਟੋਆਂ ਤੁਸੀਂ ਆਪਣੇ ਸ਼ੇਅਰ ਕਰੋਗੇ ਰਿਸ਼ਤੇਦਾਰਾਂ ਦੇ ਵਿੱਚ ਕਿ ਮੇਰਾ ਬੱਚਾ ਬਾਸਕਟਬਾਲ ਦੇ ਵਿੱਚ ਖੇਡਿਆ। ਕੱਲ੍ਹ ਨੂੰ ਇੱਥੇ ਵੱਡੇ ਵੱਡੇ ਸਟਾਰਸ ਆਣਗੇ, ਉਹਨਾਂ ਨੂੰ ਆਨਰ ਕਰਨਗੇ। ਔਰ ਜਦੋਂ ਇੱਦਾਂ ਹੀ ਚੀਜ਼ਾਂ ਵੱਡੀਆਂ ਹੋਣਗੀਆਂ ਤਾਂ ਆਟੋਮੈਟਿਕਲੀ ਕਿ ਇਹੀ ਬੱਚੇ ਜਿਹੜੇ ਹੋਣਗੇ ਅਸੀਂ ਗਰਾਊਂਡ ਤੋਂ ਖੇਡ ਕੇ ਦੇਸ਼ ਦਾ ਨਾਮ ਰੋਸ਼ਨ ਕਰਨਗੇ, ਨਾਲ ਨਾਲ ਇਸ ਸ਼ਹਿਰ ਯਾਨੀ ਕਿ Ludhiana ਸ਼ਹਿਰ ਜਿੱਥੇ ਇੱਥੇ ਖੜ੍ਹੇ ਹਾਂ, Ludhiana ਸ਼ਹਿਰ ਦਾ ਜਿਹੜੇ ਨਾਮ ਹੈਗਾ ਬੱਚੇ ਜ਼ਰੂਰ ਰੋਸ਼ਨ ਕਰਨਗੇ। ਸੋ ਇਸ ਦੇ ਉੱਪਰ ਅਗਰ ਗੱਲ ਕਰੀਏ ਔਰ ਵਾਪਸ ਇੱਕ ਵਾਰੀ ਚੱਲ ਲੈ ਕੇ ਚੱਲਦੇ ਹਾਂ, ਸੈਕਿੰਡ ਆਪਾਂ ਫਸਟ ਫਲੋਰ ਤੇ ਜਾ ਰਹੇ ਹਾਂ। ਔਰ ਜਿਸ ਤਰ੍ਹਾਂ ਤੁਸੀਂ ਉੱਪਰ ਜਾਂਦੇ ਤੁਹਾਨੂੰ ਮਿਲਦਾ ਹੁੰਦਾ ਕਿ ਸਾਡਾ ਬੱਚਾ ਜੇ ਸਕੂਲ ਪੜ੍ਹ ਰਿਹਾ ਵਾ ਉਹਦੇ ਵਿੱਚ ਉਹ ਸੁਰੱਖਿਆ ਹੈਗਾ ਕਿ ਨਹੀਂ ਹੈਗਾ, ਕੋਈ ਪ੍ਰੋਬਲਮ ਤੇ ਨਹੀਂ। ਤਾਂ ਤੁਹਾਨੂੰ ਦੱਸ ਦੇਵਾਂ ਕਿ ਹਰ ਫਲੋਰ ਤੇ ਜਿਹੜਾ ਵਾ ਸੀਸੀਟੀਵੀ ਕੈਮਰੇ ਲੱਗੇ ਹੋਏ। ਨੀਚੇ ਤੁਹਾਨੂੰ ਦਿਖਾਇਆ ਸੀ, ਉਹ ਦੇਖੋ ਜਿਸ ਤਰ੍ਹਾਂ ਅਸੀਂ ਉੱਪਰ ਜਾ ਰਹੇ ਹਾਂ ਬਿਲਕੁਲ ਸਾਹਮਣੇ ਉੱਪਰ ਚੜ੍ਹਨ ਤੋਂ ਪਹਿਲਾਂ ਸੀਸੀਟੀਵੀ ਜਿਹੜੇ ਕੈਮਰੇ ਨੇ ਉਹ ਸਾਫ਼ ਤੌਰ ਤੇ ਲੱਗੇ ਹੋਏ ਨੇ। ਜਿਹੜੀ ਇਸ ਦੀ ਹਰ ਫੁਟੇਜ ਹੈ ਉਹ ਪ੍ਰਿੰਸੀਪਲ ਸਰ ਦੇ ਜਿਹੜੇ ਰੂਮ 'ਚ ਹੈ ਉਹ ਸਾਫ਼ ਤੌਰ ਤੇ ਜਾ ਰਹੀ ਹੈਗੀ ਹੈ। ਔਰ ਇਸ ਦੇ ਚਾਰੋਂ ਪਾਸੇ ਅਗਰ ਉੱਪਰੋਂ ਗੱਲ ਕਰੀਏ ਤੇ ਗਰਾਊਂਡ ਜਿਹੜੇ ਨੇ ਤਿਆਰ ਹੋ ਰਹੇ, ਕੋਈ ਥੋੜਾ ਗਰਾਊਂਡ ਉੱਧਰਲਾ ਗਿੱਲਾ ਹੈ because ਤੁਹਾਨੂੰ ਪਤਾ ਕਿ ਪਰਸੋਂ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਹੈ ਬਾਰਿਸ਼ ਹੋਈ ਹੈਗੀ, ਇਸ ਕਰਕੇ ਜਿਹੜਾ ਗਰਾਊਂਡ ਹੈ ਉਹ ਥੋੜਾ ਜਿਹਾ ਕਹਿ ਸਕਦੇ ਹੋ ਕਿ ਹਲੇ ਗਿੱਲਾ ਹੈਗਾ ਵਾ। ਲੇਕਿਨ ਫਾਈਨਲੀ ਮੈਨੂੰ ਲੱਗਦਾ ਕਿ ਵਾਸ਼ਰੂਮ ਦੀ ਅਸੀਂ ਚਰਚਾ ਕਰ ਰਹੇ ਸੀ, ਵਾਸ਼ਰੂਮ ਦੀ, ਹੈ ਨਾ। ਸੋ ਵਾਸ਼ਰੂਮ ਦੀ ਚਰਚਾ ਕਰ ਰਹੇ, ਦੇਖੋ ਸੈਕ ਫਸਟ ਫਲੋਰ ਤੇ ਅਸੀਂ ਆਏ ਹਾਂ। ਫਸਟ ਫਲੋਰ ਤੇ ਵੀ ਇਹ ਫਿਲਟਰ ਵਾਲਾ ਪਾਣੀ ਜਿਹੜਾ ਲਗਾ ਟੈਂਕੀ, ਇਹ ਪ੍ਰੋਪਰ ਜਿਹੜੀ ਹੈ ਨਵੀਂ ਲੱਗੀ ਹੈਗੀ ਹੈ। ਔਰ ਇਹ ਗਰਲਸ ਵਾਸ਼ਰੂਮ ਹੈ। ਉਹ ਜਿਸ ਤਰ੍ਹਾਂ ਅਕਸਰ ਮੈਂ ਕਹਿ ਰਿਹਾ ਸੀ ਕਿ ਵਾਸ਼ਰੂਮ ਜਿਹੜੇ ਨੇ ਅਕਸਰ ਸਕੂਲਾਂ ਦੇ ਆਮ ਤੌਰ ਤੇ ਦੇਖਿਆ ਜਾਂਦਾ ਹੈ ਔਰ ਨਹੀਂ ਹੁੰਦਾ, ਲੇਕਿਨ ਇੱਕ ਕਹਿ ਲਓ ਕਿ ਇੱਕ ਫਾਈਵ ਸਟਾਰ ਔਰ ਸੈਵਨ ਸਟਾਰ ਦੇ ਜਿਹੜੇ ਵਾਸ਼ਰੂਮ ਹੁੰਦੇ ਨੇ, ਉਸ ਟਾਈਪ ਦਾ ਇੱਕ ਵਾਸ਼ਰੂਮ ਜਿਹੜਾ ਵਾ ਇਹਨਾਂ ਸਕੂਲ ਆਫ ਐਮੀਨੈਂਸ, ਯਾਨੀ ਸਰਕਾਰੀ ਸਕੂਲ ਦੀ ਗੱਲ ਕਰ ਰਿਹਾ ਮੈਂ, ਸਰਕਾਰੀ ਸਕੂਲ ਦਾ ਵਾਸ਼ਰੂਮ ਕਿੱਦਾਂ ਦਾ ਹੁੰਦਾ, ਆਓ ਤੁਹਾਨੂੰ ਲੈ ਚੱਲਦੇ ਹਾਂ, ਇੱਕ ਚੀਜ਼ ਇਹ ਵੀ ਤੁਹਾਨੂੰ ਜ਼ਰੂਰ ਦਿਖਾਉਂਦੇ ਹੈਗੇ ਹਾਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਅਗਰ ਇਹਦੇ ਵਿੱਚ ਤੁਸੀਂ ਆ ਕੇ ਦੇਖੋ ਤੇ ਮੈਂ ਤੁਹਾਨੂੰ ਕਹਾਂਗਾ ਕਿ ਬਿਲਕੁਲ ਮੈਂ ਥੋੜ੍ਹੀ ਲਾਈਟ ਚਲਾਉਣਾ ਚਾਹਾਂਗਾ ਇੱਥੋਂ ਦੀ।
ਕਿਉਂਕਿ ਹੁਣ ਮੈਂ ਦਿਖਾਉਣਾ ਚਾਹਾਂਗਾ ਕਿ ਦੇਖੋ ਇੱਕ ਵਾਰੀ ਇਹ ਜਗ੍ਹਾ ਦੇਖ ਕੇ ਤੁਸੀਂ ਕਹੋਗੇ ਨਹੀਂ ਕਿ ਇਹ ਕਿਸੇ ਸਕੂਲ ਦਾ ਵਾਸ਼ਰੂਮ ਹੈ, ਕਿਸੇ ਦੇ ਘਰ ਦਾ ਹਾਈ ਪ੍ਰੋਫਾਈਲ ਫੈਮਿਲੀ ਦਾ ਵਾਸ਼ਰੂਮ ਲੱਗ ਰਿਹਾ, ਇਹ ਕਿਸੇ ਹੋਟਲ ਦਾ ਵਾਸ਼ਰੂਮ ਲੱਗ ਰਿਹਾ। ਉਹ ਦੇਖੋ ਟਾਵਲ ਟੰਗਣ ਵਾਲਾ, ਸ਼ੀਸ਼ੇ ਦੇਖੋ ਇੰਨੇ ਜ਼ਬਰਦਸਤ ਹੈ। ਉਸ ਤੋਂ ਬਾਅਦ ਦੇਖੋ ਪਾਣੀ, ਮਤਲਬ ਹਰ ਚੀਜ਼ ਇੰਨੀ ਵਧੀਆ ਤਰੀਕੇ ਦੇ ਨਾਲ ਹੈ ਤਾਂ ਕਿ ਕੋਈ ਪ੍ਰੋਬਲਮ ਹੀ ਨਾ ਆਵੇ। ਉਹ ਨੀਚੇ ਡਸਟਬਿਨ ਪਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਵਾਸ਼ਰੂਮ ਇਹ ਉਸ ਪੁਰਾਣੇ ਜ਼ਮਾਨੇ ਵਾਲੀ ਨਹੀਂ ਕਿ ਜਿੱਥੇ ਇੰਡੀਅਨ ਸੀਟਸ ਲੱਗੀ ਹੋਏਗੀ। ਤੁਸੀਂ ਇਹ ਦੇਖ ਸਕਦੇ ਹੋ ਇੱਧਰਲੇ ਵਾਲੇ ਬॉयਜ਼ ਵਾਲੇ ਪਾਸੇ ਕਿ ਕਿਸ ਕਿਸ ਪ੍ਰਕਾਰ ਦੇ ਨਾਲ ਇੱਕ ਪ੍ਰੋਫੈਸ਼ਨਲ ਵਾਸ਼ਰੂਮ ਤਿਆਰ ਕੀਤਾ ਗਿਆ। ਇੱਥੇ ਉਹੀ ਤੁਹਾਡੇ ਸੋਹਣੇ ਸੋਹਣੇ ਬੱਚੇ ਜਿਹਨਾਂ ਨੂੰ ਸਵੇਰੇ ਤੁਸੀਂ ਤਿਆਰ ਕਰਕੇ ਭੇਜੋਗੇ, ਇਹੀ ਵਾਸ਼ਰੂਮ ਉਹ ਬੱਚੇ ਯੂਜ਼ ਕਰਨਗੇ। ਉਹ ਸਾਰਾ ਦਾ ਸਾਰਾ ਇੰਗਲਿਸ਼ ਸੀਟਾਂ ਲੱਗੀਆਂ ਹੋਈਆਂ। ਵੱਡੀ ਗੱਲ ਹੈ ਵੀ ਕਿ ਇੱਥੇ ਸਾਰੀਆਂ ਜਿਹੜੀਆਂ ਸੀਟਾਂ ਲੱਗੀਆਂ ਉਹ ਇੰਗਲਿਸ਼ ਲੱਗੀਆਂ ਨੇ। ਅੱਛੇ ਫਾਈਬਰ ਵਾਲੇ ਜਿਹੜੇ ਦਰਵਾਜ਼ੇ ਨੇ, ਕੋਈ ਲੱਕੜ ਵਾਲਾ ਦਰਵਾਜ਼ਾ ਨਹੀਂ ਲੱਗਾ ਹੋਇਆ ਕਿ ਬੰਦ ਕਰ ਦਿਓ, ਓਰੀਜਨਲ ਫਾਈਬਰ ਵਾਲੇ ਦਰਵਾਜ਼ੇ ਲੱਗੇ ਆ। ਉੱਪਰ ਵਾਸ਼ਰੂਮ ਲੱਗਾ ਹੋਇਆ, ਵਾਸ਼ਰੂਮ ਦੇ ਉੱਪਰ ਕਹਿ ਸਕਦੇ ਹੋ ਕਿ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੀਆਂ ਟਿਊਬਸ ਲੱਗੀਆਂ ਹੋਈਆਂ ਔਰ ਪ੍ਰੋਪਰ ਟਾਈਲਾਂ ਦੇ ਨਾਲ ਇਹ ਵਾਸ਼ਰੂਮ ਤਿਆਰ ਕੀਤਾ ਗਿਆ ਹੈਗਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ। ਸੋ ਤੁਸੀਂ ਸੋਚ ਸਕਦੇ ਹੋ ਕਿ ਇਹ ਸਕੂਲ ਕਿਸ ਪ੍ਰਕਾਰ ਦੇ ਨਾਲ ਇੱਕ ਨੈਕਸਟ ਲੈਵਲ ਤੇ ਪਹੁੰਚ ਚੁੱਕਿਆ ਹੈਗਾ। ਹੁਣ ਆਖਿਰ ਅਗਰ ਤੁਹਾਡੇ ਬੱਚੇ ਆਣਗੇ ਤੇ ਕਿਹੜੇ ਕਹਿ ਲਓ ਕਿ ਕਿਹੜੀ ਮਤਲਬ ਕਲਾਸਾਂ ਦੇ ਵਿੱਚ ਬੈਠਿਆ ਕਰਨਗੇ ਔਰ ਕਿੱਦਾਂ ਬਹਿ ਕੇ ਪੜ੍ਹਨਗੇ, ਕਿੱਦਾਂ ਦਾ ਫਰਨੀਚਰ ਹੋਏਗਾ। ਅਕਸਰ ਸੁਰਖੀਆਂ ਤੇ ਖਬਰਾਂ ਤੇ ਅਸੀਂ ਆਮ ਸੁਣਦੇ ਆ ਰਹੇ ਹਾਂ ਕਿ ਬੱਚਿਆਂ ਨੂੰ ਹਰ ਸਕੂਲਾਂ ਦੇ ਵਿੱਚ ਡੈਸਕ ਦਿੱਤੇ ਜਾਣਗੇ ਜਾਂ ਲੱਕੜ ਵਾਲੇ ਡੈਸਕ ਹੋਣਗੇ ਜਾਂ ਜਿੱਦਾਂ ਦਾ ਜਿੱਦਾਂ ਅਸੀਂ ਆਪਣੇ ਸਮੇਂ ਤੇ ਪੜ੍ਹਦੇ ਹੁੰਦੇ ਸੀ ਜਾਂ ਕੁਛ ਉੱਦਾਂ ਦੇ ਡੈਸਕ ਬਣੇ ਹੋਣਗੇ। ਕਿੱਦਾਂ ਡੇ- ਇਹ ਦੇਖੋ ਕੁਛ ਇਹ ਵੀ ਦੇਖੋ ਵਾਈਫਾਈ ਦਾ, ਵਾਹ ਜੀ ਵਾਹ। ਸੋ ਗੱਲਾਂ ਚੱਲ ਰਹੀਆਂ ਸੀ ਵਾਈਫਾਈ ਲੈਸ ਕਰ ਦਿਆਂਗੇ ਸਕੂਲਾਂ ਨੂੰ, ਵਾਈਫਾਈ ਲੈਸ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਵਾਈਫਾਈ ਜਿਹੜਾ ਵਾ ਹਰ ਜਗ੍ਹਾ ਤੇ ਲੱਗਿਆ ਹੋਇਆ ਹੈ। ਇੰਟਰਨੈਟ ਜਿਹੜਾ ਵਾ ਕੰਮ ਕਰੇਗਾ। ਜੀ ਹਾਂ, ਮੈਂ ਇੰਟਰਨੈਟ ਦੀ ਗੱਲ ਕਰ ਰਿਹਾ ਵਾਂ। ਤੇ ਮਤਲਬ ਸੋਚ ਲਓ ਕਿ ਪ੍ਰੋਪਰ ਕਹਿ ਲਓ ਕਿ ਸਮੇਂ ਦੇ ਨਾਲ ਜਿਹੜਾ ਕਹਿੰਦਾ ਨਾ ਨਹੀਂ ਚੱਲਦਾ, ਕਿੱਥੇ ਨਾ ਕਿੱਥੇ ਪਿੱਛੇ ਰਹਿ ਜਾਂਦਾ। ਤੇ ਮੈਨੂੰ ਲੱਗਦਾ ਕਿ ਕਿੱਥੇ ਵੀ ਜਿਹੜੀ ਹੈ ਸਰਕਾਰ ਨੇ ਕਮੀ ਨਹੀਂ ਛੱਡੀ ਹੈਗੀ। ਔਰ ਇਹ ਰਸਤਾ, ਇਹ ਤੁਸੀਂ ਸਟੇਅਰਸ ਦੇਖ ਲਓ, ਇਹ ਕਿਸੇ ਸਰਕਾਰੀ ਸਕੂਲ ਦੀ ਸਟੇਅਰਸ ਨਹੀਂ ਲੱਗ ਰਹੀਆਂ, ਪ੍ਰੋਪਰ ਲੱਕੜ ਦੀਆਂ ਜਿਹੜੀਆਂ ਅੱਛੇ ਵੇ ਦੇ ਨਾਲ ਇਹ ਸਟੇਅਰਸ ਤਿਆਰ ਕੀਤੀਆਂ ਗਈਆਂ ਨੇ। ਅੱਛਾ ਪੱਥਰ ਲਗਵਾਇਆ ਗਿਆ ਸਟੇਅਰਸ ਤੇ ਤਾਂ ਕਿ ਜਦੋਂ ਬੱਚੇ ਆਣ। ਉਹ ਤੁਸੀਂ ਦੇਖੋ ਕੈਮਰਾ ਦੇ ਉੱਪਰ ਬਿਲਕੁਲ ਉੱਪਰ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਇਹ ਕੈਮਰਾ ਹਰ ਜਗ੍ਹਾ ਤੇ ਲੱਗਾ ਹੋਇਆ। ਤੇ ਥੋੜੀ ਦੂਰੀ ਤੇ ਇੱਕ ਕੈਮਰਾ ਉਹ ਲੱਗਿਆ ਹੋਇਆ, ਉਹ ਤੁਸੀਂ ਦੇਖਦੇ ਹੋ ਕਿ ਥੋੜੀ ਜਿਹੀ ਅੱਗੇ ਮਤਲਬ ਕਿ ਤਿੰਨ ਕੁ ਕਲਾਸਾਂ ਛੱਡ ਕੇ ਇੱਕ ਕੈਮਰਾ ਉਹ ਉੱਪਰ ਲੱਗਿਆ ਹੋਇਆ। ਤੇ ਹੋਰ ਇਹ ਦੇਖੋ ਅੱਗ ਬੁਝਾਉਣ ਦਾ ਯੰਤਰ ਆਹ ਲਿਖਿਆ ਜੀ ਉੱਪਰ, ਅੱਗ ਬੁਝਾਉਣ ਵਾਲਾ ਯੰਤਰ। ਤੁਸੀਂ ਦੇਖ ਸਕਦੇ ਹੋ ਕਿ ਅੱਗ ਬੁਝਾਉਣ ਦੇ ਯੰਤਰ ਜਿਹੜੇ ਨੇ ਹਰ ਜਗ੍ਹਾ ਤੇ ਤੁਹਾਨੂੰ ਮਿਲ ਜਾਣਗੇ, ਜਿੱਥੇ ਇੱਥੇ ਆਣਗੇ ਮੈਂ ਤੁਹਾਨੂੰ ਦਿਖਾਵਾਂਗਾ ਕਿੰਨੀ ਕਿੰਨੀ ਦੂਰੀ 'ਚ ਹੈ। ਫਾਈਨਲੀ ਗੱਲ ਕਹੀ ਕਿ ਬੱਚੇ ਸਾਡੇ ਨੂੰ ਪੜ੍ਹਨਗੇ ਕਿੱਦਾਂ ਦੇ, ਕਿੱਦਾਂ ਦੇ ਸਮਾਰਟ ਜਿਹੜੇ ਨੇ ਕਲਾਸਰੂਮ ਹੋਣਗੇ। ਤਾਂ ਆਓ ਤੁਹਾਨੂੰ ਲੈ ਚੱਲਦੇ ਹਾਂ। ਇਹ ਸਭ ਤੋਂ ਪਹਿਲਾ ਦਰਵਾਜ਼ਾ ਹੈ, ਫਸਟ ਦਰਵਾਜ਼ਾ, ਇਹ ਹੁਣ ਓਪਨ ਕਰਦਾ ਜੀ ਇਹ ਦਰਵਾਜ਼ਾ। ਤੇ ਆਓ ਫਿਰ ਅੰਦਰ ਚੱਲਦੇ ਹਾਂ ਤੇ ਬੱਚਿਆਂ ਨੂੰ ਦਿਖਾਉਂਦੇ ਹਾਂ। ਆਓ ਲਾਈਟਸ ਲਾਈਏ। ਆਹ ਦੇਖੋ ਲਾਈਟਸ ਦੇ ਵੀ ਕਿੰਨੇ ਵਧੀਆ ਤਰੀਕੇ ਨਾਲ ਸੁੱਚ ਲੱਗੇ ਹੋਏ ਨੇ ਇਹਨਾਂ ਦੇ, ਔਰ ਪੱਖੇ ਹਰ ਚੀਜ਼ ਹੈਗੀ ਹੈ, ਘੱਟ ਕਰਨ ਦਾ ਜ਼ਿਆਦਾ ਕਰਨ ਦਾ। ਉੱਪਰ ਸਪੀਕਰ ਤੁਸੀਂ ਦੇਖ ਸਕਦੇ ਹੋ ਕਿ ਕਲਾਸਰੂਮ ਦੇ ਵਿੱਚ ਸਪੀਕਰਸ ਵੀ ਲੱਗੇ ਹੋਏ ਨੇ। ਇਹਦੇ ਨਾਲ ਜਾਏਗਾ ਕਿ ਕੋਈ ਵੀ ਗੱਲ ਅਗਰ ਕੋਈ ਸਰ ਮੈਸੇਜ ਦੇਣਗੇ ਤਾਂ ਇਮੀਡੀਏਟਲੀ ਉਹ ਮੈਸੇਜ ਜਿਹੜਾ ਉਹ ਸਕੂਲ ਦੇ ਵਿੱਚ ਹਰ ਕਲਾਸ ਦੇ ਵਿੱਚ ਚਲਾ ਜਾਏਗਾ। ਤੇ ਮਜ਼ੇ ਦੀ ਗੱਲ ਹੈ ਦੇਖੋ ਤੁਸੀਂ ਕਹਿ ਸਕਦੇ ਹੋ ਕਿ ਬੋਰਡ ਦੀ ਗੱਲ ਕਰੀਏ ਤੇ ਜਿੱਥੇ ਬੱਚਿਆਂ ਨੂੰ ਜਿਹੜਾ ਪੜ੍ਹਾਇਆ ਜਾਏਗਾ, ਅਗਰ ਬੋਰਡ ਦੀ ਗੱਲ ਕਰੀਏ ਤਾਂ ਕਿੰਨੇ ਵਧੀਆ ਤਰੀਕੇ ਲਿਖਿਆ ਹੋਇਆ ਰੂਮ ਨੰਬਰ ਦੋ, ਹੈ ਨਾ, ਰੂਮ ਨੰਬਰ ਦੋ ਫੋਰ ਪੇਪਰਸ, ਮਿੱਤੀ ਅੱਜ ਦੀ ਪਾਈ ਹੋਈ ਹੈ ਔਰ ਕਿੰਨੇ ਵਧੀਆ ਕੁਆਲਿਟੀ ਦਾ ਬੋਰਡ ਹੈਗਾ। ਔਰ ਅਗਰ ਫਰਨੀਚਰ ਦੀ ਗੱਲ ਕਰੀਏ ਤੇ ਟੀਚਰਸ ਦੀ ਜਿਹੜੀ ਚੇਅਰ ਹੈ, ਇੱਕ ਸਰਕਾਰੀ ਸਕੂਲ ਦੇ ਟੀਚਰ ਦੀ ਚੇਅਰ ਹੈ। ਫਰਨੀਚਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਟੇਬਲ ਹੈ, ਹਰ ਚੀਜ਼ ਜਿਹੜੀ ਹੈ ਇੱਥੇ ਲਗਾਈ ਗਈ ਹੈਗੀ ਹੈ। ਔਰ ਅਗਰ ਅਕਸਰ ਪ੍ਰੋਗਰਾਮਾਂ ਤੇ ਜਾਂ ਵੱਡੇ ਪ੍ਰੋਗਰਾਮਾਂ ਤੇ ਦੇਖਦੇ ਹੁੰਦੇ ਸੀਗੇ ਕਿ ਬੋਲਣ ਵੇਲੇ ਜਿਹੜਾ ਸਮੇਂ ਤੇ ਇਸਤੇਮਾਲ ਕੀਤਾ ਜਾਂਦਾ ਸੀਗਾ, ਲੇਕਿਨ ਹੁਣ ਪੇਪਰ ਤੇ ਕੋਈ ਆ ਗਿਆ ਜਾਂ ਟੀਚਰ ਨੇ ਕਿਸੇ ਨੇ ਗੱਲ ਕਰਨੀ ਹੈ ਤੇ ਉਹ ਜਿਹੜੀਆਂ ਚੀਜ਼ਾਂ ਨੇ ਸਾਫ਼ ਤੌਰ ਤੇ ਦੇਖੀਆਂ ਜਾਂਦੀਆਂ। ਆਖਰ ਬੱਚੇ ਹੁਣ ਕਿੱਦਾਂ ਦੇ ਡੈਸਕ ਤੇ ਤੁਹਾਡੇ ਬੈਠਣਗੇ? ਵੱਡੀ ਗੱਲ ਹੈ, ਪੜ੍ਹਾਈ ਤੇ ਸਭ ਤੋਂ ਇੰਪੋਰਟੈਂਸ ਕਿਰਦਾਰ ਰਹਿੰਦਾ ਹੈ, ਕਿਉਂਕਿ ਇਹਦੇ 'ਚ ਸੱਤ ਤੋਂ ਅੱਠ ਘੰਟੇ ਜਿਹੜੇ ਬੱਚੇ ਨੇ ਇੱਥੇ ਬਹਿ ਕੇ ਹੀ ਪੜ੍ਹਦੇ ਹੈਗੇ ਨੇ। ਸੋ ਇਹਦਾ ਅਗਰ ਫਰਨੀਚਰ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਫਰਨੀਚਰ ਹੈ। ਨੀਚੇ ਇੱਕ ਟੇਬਲ ਰੱਖਿਆ ਹੋਇਆ ਹੈ ਤੇ ਨੀਚੇ ਵੀ ਤਾਂ ਪ੍ਰੋਪਰ ਇੱਕ ਦੋ ਵੀ ਬਣੇ, ਅਗਰ ਕੋਈ ਬੁੱਕਸ ਵਗੈਰਾ ਰੱਖਣੀ ਹੈ ਤੇ ਆਪਾਂ ਇੱਥੇ ਬੁੱਕਸ ਰੱਖ ਸਕਦੇ ਹਾਂ। ਔਰ ਕਹਿ ਲਓ ਕਿ ਨੀਚੇ ਕੁਝ ਲੱਕੜ ਦਾ ਔਰ ਇਸ ਦੇ ਨਾਲ ਨਾਲ ਐਲੂਮੀਨੀਅਮ ਦਾ ਜਿਹੜਾ ਵਾ ਇਸਤੇਮਾਲ ਕੀਤਾ ਗਿਆ। ਅਗਰ ਤੁਸੀਂ ਇੱਧਰ ਕਰਕੇ ਦੇਖੋ, ਆਵਾਜ਼ ਹੈ ਤੇ ਉੱਪਰ ਹੈ ਲੱਕੜ ਹੈ, ਲੱਕੜ ਤੇ ਐਲੂਮੀਨੀਅਮ ਹੈ, ਦੋ ਚੀਜ਼ਾਂ ਦਾ ਜਿਹੜਾ ਡੈਸਕ ਬਣਾਇਆ ਗਿਆ, ਖੁੱਲ੍ਹਾ ਡੁੱਲਾ ਹੈ। ਮਤਲਬ ਮੇਰੇ ਵਰਗਾ ਪਰਸਨ ਵੀ ਕਹਿ ਲਓ ਕਿ ਉਹ ਬੈਠ ਸਕਦਾ, ਉਹ ਬੱਚੇ ਦਾ ਉਸ ਨੂੰ ਸਮਝਦਾ ਕਿ ਉਹ ਬੱਚਾ ਵੇਟ ਹੀ ਬਹੁਤ ਘੱਟ ਹੁੰਦਾ ਤੇ ਕੰਫਰਟੇਬਲ ਬੱਚੇ ਜਾ ਸਕਦਾ। ਮੇਰੇ ਵਰਗਾ ਬੰਦਾ ਇਹਦੇ 'ਚ ਆਰਾਮ ਨਾਲ ਕੰਫਰਟੇਬਲ ਬੈਠ ਸਕਦਾ, ਹਿਲ ਸਕਦਾ, ਪਿੱਛੇ ਦੇਖ ਸਕਦਾ ਹੈ। ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਜਿਹੜਾ ਵਾ ਇੱਕ ਕੰਫਰਟੇਬਲ ਤਿਆਰ ਕੀਤਾ ਅੱਜ ਦੇ ਸਮੇਂ ਨਾਲ। ਔਰ ਵੱਡੀ ਗੱਲ ਹੈ ਕਿ ਅਕਸਰ ਬੈਗਸ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਬੋਟਲਸ ਦਿੰਦੇ ਹੋ, ਪਾਣੀ ਵਾਲੀ ਬੋਟਲਸ, ਕਿ ਉਹ ਬੱਚੇ ਬੋਟਲਸ ਕਿੱਥੇ ਰੱਖਣਗੇ, ਹੈ ਨਾ? ਤੇ ਬੱਚਿਆਂ ਦੀ ਬੋਟਲਸ ਵਾਸਤੇ ਬਹੁਤ ਹੀ ਖੂਬਸੂਰਤ ਜਿਹੜੀ ਜਗ੍ਹਾ ਹੈ ਇੱਕ ਤਿਆਰ ਕੀਤੀ ਹੋਈ ਹੈ। ਇਹ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਕਿਸ ਪ੍ਰਕਾਰ ਦਾ ਨਾਲ, ਦੇਖੋ ਇਹ ਪਾਣੀ ਦੀ ਬੋਟਲ ਕਿਸੇ ਬੱਚੇ ਦੀ ਸ਼ਾਇਦ ਰਹਿ ਗਈ ਹੈ, ਲੇਕਿਨ ਤੁਹਾਨੂੰ ਦਿਖਾਉਣ ਵਾਸਤੇ ਕਹਿ ਲਓ ਕਿ ਮੇਰੇ ਵਾਸਤੇ ਐਗਜ਼ਾਮਪਲ ਵਧੀਆ ਹੈ, ਲੇਕਿਨ ਪਾਣੀ ਦੀ ਬੋਟਲ ਵਾਸਤੇ ਸਪੈਸ਼ਲ ਹੁੱਕ ਬਣਾਈ ਗਈ ਹੈ, ਇੱਥੇ ਬੱਚੇ ਆ ਕੇ ਆਪਣੀ ਪਾਣੀ ਦੀ ਬੋਟਲ ਜਿਹੜੀਆਂ ਨੇ ਟੰਗ ਦੇਣਗੇ। ਸੋ ਉਸ ਤੋਂ ਬਾਅਦ ਹਵਾਦਾਰ ਕਲਾਸਰੂਮ, ਤੁਸੀਂ ਦੇਖ ਸਕਦੇ ਹੋ ਕਿ ਹਵਾਦਾਰ ਕਲਾਸਰੂਮ ਦੇ ਨਾਲ ਨਾਲ ਜਿਹੜਾ ਸਪੈਸ਼ਲੀ ਜਿਹੜੇ ਪਰਦੇ ਨੇ ਉਹ ਵੀ ਲਗਾਉਣ ਵਾਸਤੇ ਜਿਹੜੀ ਲਗਾਈ ਗਏ ਨੇ। ਔਰ ਪਿੱਛੇ ਡੈਸਕ ਨੇ। ਇਸ ਕਲਾਸ ਦੇ ਵਿੱਚ ਅਗਰ ਗੱਲ ਕਰੀਏ ਤਾਂ ਦੋ ਪੱਖੇ ਪਿੱਛੇ ਲਗਾਏ ਗਏ ਨੇ ਔਰ ਦੋ ਪੱਖੇ ਰਾਈਟ ਤੇ, ਮਤਲਬ ਰਾਈਟ ਤੇ ਲੈਫਟ ਦੋ ਦੋ ਪੱਖੇ ਨੇ, ਇੱਕ ਸੈਂਟਰ ਤੇ ਮੈਡਮ ਵਾਲੀ ਸਾਈਡ ਤੇ ਹੈ। ਔਰ ਹਵਾਦਾਰ ਕਮਰੇ ਕਹਿੰਦੇ ਨੇ ਸਕੂਲ 'ਚ ਹੋਣਾ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਧੁੱਪ ਆਉਣੀ ਜ਼ਰੂਰੀ ਹੈ। ਤੇ ਇੱਧਰ ਵੀ ਸੇਮ ਇਸ ਤਰ੍ਹਾਂ ਹੀ ਹੈ ਕਿ ਅਗਰ ਹਵਾਦਾਰ ਜਿਹੜੇ ਕਮਰੇ ਨੇ ਇੱਥੇ ਬਣਾਏ ਗਏ ਨੇ, ਸਾਈਡ ਤੋਂ ਥੋੜ੍ਹੇ ਗਰਾਊਂਡ 'ਤੇ ਬੱਚੇ ਖੇਡਦੇ ਵੀ ਨਜ਼ਰ ਆਉਣਗੇ। ਅਗਰ ਕਿਸੇ ਦਾ ਧਿਆਨ ਨਾ ਜਾਵੇ ਤੇ ਆਪਾਂ ਇਸ ਦਾ ਵੀ ਇਸਤੇਮਾਲ ਕਰ ਸਕਦੇ ਹਾਂ। ਇਸ ਵੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਨਾਲ ਆਪਣਾ ਸਿੱਧਾ ਸਿੱਧਾ ਜਿਹੜਾ ਵਾ ਇੱਕਦਮ ਬੱਚਿਆਂ ਦਾ ਜਿਹੜਾ ਧਿਆਨ ਹੈ ਬਿਲਕੁਲ ਨੀਚੇ ਨਹੀਂ ਜਾਏਗਾ। ਸੋ ਮੈਨੂੰ ਲੱਗਦਾ ਕਿ ਹੁਣ ਆਪਾਂ ਅੱਗੇ ਚੱਲਦੇ ਹਾਂ। ਸੋ ਇਹ ਸੀ ਕਲਾਸਰੂਮ, ਇੱਕ ਅਲਮਾਰੀ ਵੀ ਰੱਖੀ ਗਈ ਹੈ, ਬਹੁਤ ਸੋਹਣੀ ਅਲਮਾਰੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਟੀਚਰਸ ਦੇ ਸਮਾਨ ਵਾਸਤੇ ਅਲਮਾਰੀ ਹੋਏਗੀ ਕਿ ਟੀਚਰ ਨੇ ਕੋਈ ਸਮਾਨ ਰੱਖਣਾ। ਔਰ ਰਹੀ ਗੱਲ ਕਾਪੀਆਂ ਕਿਤਾਬਾਂ, ਅਕਸਰ ਬਹੁਤ ਸਾਰੀਆਂ ਚੀਜ਼ਾਂ ਨੇ, ਕਹਿ ਲਓ ਕਿ ਪੇਪਰ, ਪੰਨੇ, ਬੋਟਲਸ, ਕੁਝ ਖਾਣ ਪੀਣ ਦਾ ਸਮਾਨ, ਡਸਟਬਿਨ। ਮੇਨ ਗੱਲ ਹੁੰਦੀ ਡਸਟਬਿਨ ਕਿੱਥੇ ਹੈ। ਮੈਂ ਤੁਹਾਨੂੰ ਦਿਖਾਊਂਗਾ ਸਕੂਲ ਦਾ ਡਸਟਬਿਨ ਲੱਗਿਆ, ਉਹ ਅੱਜ ਦੇ ਜ਼ਮਾਨੇ ਦਾ, ਕੋਈ ਪਲਾਸਟਿਕ ਵਾਲਾ ਨਹੀਂ ਗਾ, ਕੋਈ ਕਿੱਥੇ ਬਾਹਰ ਸੁੱਟਦਾ ਉਹ ਨਹੀਂ ਗਾ। ਉਹ ਬਹੁਤ ਸੋਹਣਾ ਕਹਿ ਲਓ ਇਹ ਕਲਾਸਰੂਮ ਬਣਾਇਆ ਗਿਆ। ਕਿਸੇ ਵੀ ਮਤਲਬ ਪ੍ਰਾਈਵੇਟ ਸਕੂਲ ਤੋਂ ਜ਼ਿਆਦਾ ਹੀ ਮੈਂ ਕਹੂੰਗਾ ਫੈਸਿਲਿਟੀਆਂ ਜਿਹੜੀਆਂ ਨੇ ਸਕੂਲ ਦੇ ਵਿੱਚ। ਕਿੰਨਾ ਸੋਹਣਾ ਡੈਸਕ ਨੇ, ਦੇਖੋ ਕਿੰਨਾ ਪਿਆਰਾ ਬਲੂ ਕਲਰ ਹੈ ਔਰ ਨਾਲ ਹੀ ਨਾਲ ਐਲੂਮੀਨੀਅਮ ਤੇ ਨਾਲ ਨਾਲ ਲੱਕੜ ਦਾ ਤਿਆਰ ਕੀਤਾ ਗਿਆ ਹੈ। ਖੁੱਲੇ ਡੁੱਲੇ ਬੈਂਚ ਨੇ ਔਰ ਦੇਖੋ ਕਿ ਬੱਚੇ ਇੰਜੋਏ ਕਰ ਸਕਦੇ। ਸੋ ਹੁਣ ਮੈਂ ਜਗ- ਜਿਹੜੀ ਚੀਜ਼ ਤੁਹਾਨੂੰ ਇਸ ਸਕੂਲ ਆਫ ਐਮੀਨੈਂਸ ਤੇ ਦਿਖਾਵਾਂਗਾ, ਇਹ ਚੀਜ਼ ਦੇਖ ਕੇ ਤਾਂ ਤੁਸੀਂ ਸੌ ਪਰਸੈਂਟ ਹੈਰਾਨ ਹੋ ਜਾਓਗੇ। ਉਸ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਤੋਂ ਜ਼ਰੂਰ ਇਸ ਸਕੂਲ ਦੇ ਵਿੱਚ ਟਰਾਈ ਕਰੋਗੇ ਆਉਣ ਵਾਸਤੇ, ਕਿਉਂਕਿ ਹੁਣ ਮੈਂ ਤੁਹਾਨੂੰ ਇਸ ਦੀ ਜਗ੍ਹਾ ਦਿਖਾਉਣ ਜਾ ਰਿਹਾ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ ਸਕੂਲ ਦੀ ਲੈਬ। ਜੀ ਹਾਂ, ਕੈਮਿਸਟਰੀ ਲੈਬ। ਤੁਸੀਂ ਸਮਝ ਸਕਦੇ ਹੋ ਕਿ ਕੈਮਿਸਟਰੀ ਲੈਬ ਕਿੱਦਾਂ ਦੀ ਹੋ ਸਕਦੀ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਸਰਕਾਰੀ ਸਕੂਲ ਦੇ ਕੈਮਿਸਟਰੀ ਲੈਬ ਤੇ, ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੀ ਲੈਬ ਹੈ। ਆਓ ਚੱਲੀਏ, ਆ ਜਾਓ ਅੰਦਰ। ਸੋ ਤੁਸੀਂ ਇਹ ਦੇਖ ਸਕਦੇ ਹੋ, ਇਹ ਹੈ ਕੈਮਿਸਟਰੀ ਲੈਬ। ਜੀ ਹਾਂ, ਇੱਥੇ ਤੁਹਾਡੇ ਬੱਚੇ ਆ ਕੇ ਸਾਇੰਸ ਦੀ ਜਿਹੜੀ ਤਕਨੀਕਾਂ ਨੇ ਉਹ ਚੀਜ਼ਾਂ ਸਿੱਖਣਗੇ। ਵੱਡੀ ਗੱਲ ਹੈਗੀ ਹੈ ਕਿ ਇਹ ਸਾਰੀ ਲੈਬ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਇੱਕ ਟਾਈਮ ਤੇ ਇੱਥੇ ਕਿੰਨੇ ਬੱਚੇ ਜਿਹੜੇ ਨੇ ਜਿਨ੍ਹਾਂ ਨੂੰ ਸਾਇੰਸ ਬਾਰੇ ਦੱਸਿਆ ਜਾਏਗਾ ਕਿ ਕਿਸ ਪ੍ਰਕਾਰ ਦੇ ਨਾਲ ਜ਼ਿੰਕ ਸਪਲੀਮੈਂਟ ਜਿਹੜਾ ਕਿੱਥੇ ਇਸਤੇਮਾਲ ਕੀਤਾ ਜਾਂਦਾ ਹੈਗਾ, ਕਾਪਰ ਕਿੱਥੇ ਨਾ ਯੂਜ਼ ਹੁੰਦਾ, ਪੋਟਾਸ਼ੀਅਮ ਕਿਵੇਂ ਯੂਜ਼ ਆਪਣਾ ਕੰਮ ਕਰਦਾ ਹੈ ਔਰ ਉਸ ਦੇ ਨਾਲ ਨਾਲ ਕਾਪਰ ਸਪਲੀਮੈਂਟ ਹੈ ਉਹ ਕਿਸ ਤਰ੍ਹਾਂ ਇਸਤੇਮਾਲ ਹੁੰਦੇ ਹੈਗੇ ਨੇ। ਔਰ ਉਸ ਦੇ ਨਾਲ ਨਾਲ ਅਗਰ ਗੱਲ ਕਰੀਏ ਸਪਿਰਿਟ ਲੈਂਪ ਬਾਰੇ ਚੀਜ਼ਾਂ ਕਰੀਏ, ਪੋਟਾਸ਼ੀਅਮ ਹਾਈਡਰੋਜਨ ਬਾਰੇ ਗੱਲ ਹੋ ਰਹੀ ਹੈ, ਸੋਡੀਅਮ ਔਰ ਉਸ ਦੇ ਨਾਲ ਨਾਲ ਸੋਡੀਅਮ ਕਾਰਬੋਨੇਟ ਬਾਰੇ ਗੱਲ ਹੋ ਰਹੀ ਹੈ। ਸੋ ਤੁਸੀਂ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ ਕਿ ਬਰੀਕੀ ਨਾਲ ਇਹ ਜਿਹੜੀਆਂ ਚੀਜ਼ਾਂ ਬਾਰੇ ਜਿਹੜਾ ਦੱਸਿਆ ਜਾਏਗਾ, ਉਹ ਸਾਰੇ ਜਿਹੜੇ ਨੇ ਇਹ ਚੀਜ਼ਾਂ ਦੇ ਨਾਲ ਕਿਸ ਤਰ੍ਹਾਂ ਤੁਹਾਡਾ ਬੱਚੇ ਜਿਹੜੇ ਨੇ ਇਹਦੇ ਕਾਊਂਟ ਕਰਾਂਗੇ, ਜਿਵੇਂ ਦੋ ਸੌ ਪੰਜਾਹ ਐਮ ਐਲ ਜਿਹੜਾ ਵਾ ਇਸ ਦੇ ਵਿੱਚ ਇਸਤੇਮਾਲ ਕੀਤਾ ਜਾਏਗਾ, ਕਿਸ ਪ੍ਰਕਾਰ ਦੇ ਨਾਲ ਇਹ ਸਾਰੀ ਸਾਇੰਸ ਦੀਆਂ ਜਿਹੜੀਆਂ ਜੁੜੀਆਂ ਚੀਜ਼ਾਂ ਨੇ ਇਸ ਲੈਬ ਦੇ ਵਿੱਚ ਬੱਚਿਆਂ ਨੂੰ, ਕੈਮਿਸਟਰੀ ਲੈਬ ਜੀ ਮੈਂ ਗੱਲ ਕਰਾਂਗਾ, ਕੈਮਿਸਟਰੀ ਲੈਬ ਦੇ ਇਸ ਬੱਚਿਆਂ ਨੂੰ ਦੱਸਿਆ ਜਾਏਗਾ। ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਨਾਲ ਕਿੰਨਾ ਪ੍ਰੋਫੈਸ਼ਨਲ ਵੇ ਦੇ ਨਾਲ ਇਹ ਜਿਹੜੀ ਲੈਬਸ ਨੇ ਇਹ ਤਿਆਰ ਕੀਤੀਆਂ ਗਈਆਂ ਨੇ ਔਰ ਬੱਚੇ ਜਿਹੜੇ ਨੇ ਇਸ ਲੈਬ ਦੇ ਵਿੱਚ ਤੁਹਾਡੇ ਆ ਕੇ ਸਾਇੰਸ ਬਾਰੇ ਜਾਣਕਾਰੀਆਂ ਲੈਣਗੇ। ਔਰ ਇਸ ਦੇ ਨਾਲ ਨਾਲ ਜਿਹੜੇ ਫਾਰਮੂਲੇ ਨੇ ਉਹ ਵੀ ਸਾਰੇ ਜਿਹੜੇ ਅ, ਲਿਖੇ ਹੋਏ ਨੇ ਇਸ ਖਾਸ ਤੌਰ ਤੇ ਇਹਨਾਂ ਜਗ੍ਹਾਵਾਂ ਤੇ ਵਿੱਚ ਔਰ ਹਰ ਜਗ੍ਹਾ ਤੇ ਇਹ ਸਾਫ਼ ਸੁਥਰਾ ਜਿਹੜਾ ਕੈਮਿਸਟਰੀ ਲੈਬ ਹੈ ਸਾਫ਼ ਤੌਰ ਤੇ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਉਹ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੇ ਬੱਚੇ ਜਿਹੜੇ ਨੇ, ਜਿਹੜੇ ਕਿ ਸਪੈਸ਼ਲੀ ਮੈਡੀਕਲ, ਨਾਨ ਮੈਡੀਕਲ ਜਾਂ ਇਹਨਾਂ ਚੀਜ਼ਾਂ ਵੱਲ ਇੰਟਰਸਟ ਰੱਖਦੇ ਆ, ਉਹ ਉਸ ਸਮੇਂ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਇਸ ਕੈਮਿਸਟਰੀ ਲੈਬ ਦਾ ਫਾਇਦਾ ਚੱਕਣਗੇ। ਇੱਕ ਲੈਬ ਹੋਰ ਅੱਗੇ ਹੈ, ਆਓ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ ਕਿਸ ਪ੍ਰਕਾਰ ਦੇ ਨਾਲ ਕੰਮ ਕਰਦੀ ਲੈਬ। ਹੁਣ ਅਸੀਂ ਜਾ ਰਹੇ ਹਾਂ ਫਿਜ਼ੀਕਲ ਲੈਬ ਦੇ ਵਿੱਚ। ਜੀ ਹਾਂ, ਭੌਤਿਕ ਵਿਗਿਆਨ ਪ੍ਰਯੋਗਸ਼ਾਲਾ। ਸੋ ਇਹ ਫਿਜ਼ੀਕਲ ਲੈਬ ਹੈ, ਤੁਸੀਂ ਉੱਪਰ ਦੇਖ ਸਕਦੇ ਹੋ ਫਿਜ਼ਿਕਸ ਲੈਬ, ਫਿਜ਼ਿਕਸ ਲੈਬ ਹੈ, ਭੌਤਿਕ ਵਿਗਿਆਨ ਪ੍ਰਯੋਗਸ਼ਾਲਾ। ਤੇ ਫਿਜ਼ਿਕ ਲੈਬ ਦੇ ਵਿੱਚ ਅਸੀਂ ਆ ਗਏ ਹਾਂ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਜਿਹੜਾ ਅਕਸਰ ਤੁਸੀਂ ਦੇਖਦੇ ਹੋ ਕਿ ਬੱਚੇ ਕਿਸ ਪ੍ਰਕਾਰ ਦੇ ਨਾਲ ਜਦੋਂ ਅਸੀਂ ਜਾਂਦੇ ਹੈਗੇ ਹਾਂ ਰੋਬੋਟਿਕ ਐਕਟੀਵਿਟੀਜ਼ ਕਰ ਰਹੇ ਹੁੰਦੇ ਨੇ, ਕਿਸ ਪ੍ਰਕਾਰ ਦੇ ਨਾਲ ਜਿਹੜੀ ਰੋਬੋਟਿਕ ਐਕਟੀਵਿਟੀ, ਰੋਬੋਟਿਕ ਫਿਸਟਾ, ਇੱਦਾਂ ਦੇ ਕਾਰਜਕ੍ਰਮ ਆਮ ਤੌਰ ਤੇ ਸਕੂਲਾਂ ਦੇ ਵਿੱਚ ਸਾਫ਼ ਤੌਰ ਤੇ ਮਿਲਦੇ ਆ। ਤੁਹਾਡੇ ਬੱਚੇ ਵੀ ਇੱਦਾਂ ਦੇ ਰੋਬੋਟਿਕ ਐਕਟੀਵਿਟੀਜ਼ ਜਿਹੜੀਆਂ ਨੇ ਆਮ ਤੌਰ ਤੇ ਦੇਖਣ ਨੂੰ ਤੁਹਾਡੇ ਕੀਤੀਆਂ ਹੋਣਗੀਆਂ, ਤੁਸੀਂ ਆਪਣੇ ਬੱਚਿਆਂ ਨੂੰ ਕਰਵਾਈਆਂ ਹੋਣਗੀਆਂ ਕਿ ਕਿਸ ਪ੍ਰਕਾਰ ਦੇ ਨਾਲ ਰੋਬੋਟਿਕ ਫਿਸਟਾ ਦੇ ਵਿੱਚ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ, ਕਿਸ ਪ੍ਰਕਾਰ ਦੀਆਂ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸੈਲਸ ਦੇ ਨਾਲ ਚਲਾ ਕੇ ਬੱਚੇ ਦਿਖਾਉਂਦੇ ਹੁੰਦੇ ਨੇ ਕਿਸ ਪ੍ਰਕਾਰ ਦੇ ਨਾਲ ਇਹ ਚੀਜ਼ਾਂ ਕੰਮ ਕੀਤੀਆਂ ਜਾਂਦੀਆਂ ਨੇ। ਉਹਦੇ ਕੁਝ ਪ੍ਰੋਪਸ ਵਗੈਰਾ ਨੇ ਜੋ ਕਿ ਪਏ ਤਾਂ ਪ੍ਰੋਫੈਸ਼ਨਲ ਨੇ, ਲੇਕਿਨ ਜ਼ਰੂਰ ਇਹ ਦੱਸ ਸਕਦੇ ਨੇ। ਇਹ ਵੀ ਇੱਕ ਬੱਚਿਆਂ ਨੇ ਤਿਆਰ ਕੀਤਾ ਹੈ, ਤਰਨਵੀਰ ਸਿੰਘ ਦਾ ਹੈ, ਜੋ ਕਿ ਇਲੈਵਨਥ ਕਲਾਸ ਦਾ ਬੱਚਾ ਹੈ, ਨੋਨ ਮੈਡੀਕਲ ਦਾ। ਜੀ ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਬੱਚੇ ਮੈਡੀਕਲ ਜਾਂ ਨੋਨ ਮੈਡੀਕਲ ਕਰ ਰਹੇ ਨੇ, ਉਹ ਜ਼ਰੂਰ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਦੇ ਨੇ। ਉਹਨਾਂ ਨੇ ਆਪਣਾ ਆਪਣਾ ਜਿਹੜਾ ਇੱਕ ਡੈਮੋ ਕਹਿ ਲਓ ਕਿ ਇੱਕ ਇੱਕ ਜਿਹੜਾ ਇੱਥੇ ਰੱਖਿਆ ਹੋਇਆ ਔਰ ਕਿਸ ਵੇ ਦੇ ਨਾਲ ਇਹ ਸਾਰੇ ਰੋਬੋਟਿਕ ਚੀਜ਼ਾਂ ਜਿਹੜੀ ਇਸਤੇਮਾਲ ਕੀਤੀਆਂ ਜਾਂਦੀਆਂ ਨੇ, ਉਹ ਇਸ ਲੈਬ ਤੇ, ਫਿਜ਼ਿਕਸ ਲੈਬ ਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਹੀਆਂ ਨੇ। ਸੋ ਇਹ ਸੀਗਾ ਹੁਣ ਫਿਜ਼ਿਕਸ ਲੈਬ, ਪਹਿਲਾਂ ਸੀਗਾ ਜਿਹੜਾ ਕੈਮਿਸਟਰੀ ਲੈਬ। ਤੋਂ ਫਿਜ਼ੀਕਲ ਲੈਬ ਦੇ ਵਿੱਚ ਤੁਸੀਂ ਹੁਣ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਤੁਹਾਡੇ ਬੱਚੇ ਇਸ ਸਰਕਾਰੀ ਸਕੂਲ ਦੇ। ਉਹ ਮਜ਼ੇ ਦੀ ਗੱਲ ਹੈ ਕਿ ਇੱਥੇ ਸਿਰਫ ਟੀਚਰ ਸਟੂਡੈਂਟਸ ਨਹੀਂ ਹੋਣਗੇ, ਤੀਸਰੀ ਅੱਖ ਜਿਹੜੀ ਹੈ ਇੱਥੇ ਵੀ ਉਹ ਦੇਖ ਸਕਦੇ ਹੋ, ਉੱਪਰ ਕੈਮਰਾ ਵੀ ਲੱਗਿਆ ਹੋਇਆ ਕਿ ਪ੍ਰਿੰਸੀਪਲ ਸਰ ਨੂੰ ਹਰ ਚੀਜ਼ ਬਾਰੇ ਪਤਾ ਹੈ ਕਿ ਬੱਚੇ ਇਸ ਲੈਬ ਦੇ ਵਿੱਚ ਕੀ ਕਰ ਰਹੇ ਨੇ ਜਾਂ ਟੀਚਰਸ ਉਹਨਾਂ ਨੂੰ ਕੀ ਪੜ੍ਹਾ ਰਹੇ ਆ, ਉਹਨਾਂ ਦੀ ਨਜ਼ਰ ਵੀ ਇੱਥੇ ਸਾਫ਼ ਤੌਰ ਤੇ ਇਸ ਲੈਬ ਤੇ ਹੈਗੀ ਹੈ। ਸੋ ਇੱਕ ਪ੍ਰਿੰਸੀਪਲ ਦਾ ਰੂਮ ਕਿੱਦਾਂ ਦਾ ਹੁੰਦਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਆਓ। ਲੇਕਿਨ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਕਿ ਜਿਸ ਤਰ੍ਹਾਂ ਹਰ ਵੇ ਦਾ ਤੁਹਾਨੂੰ ਦੱਸਿਆ ਕਿ ਫਾਇਰ ਅੱਗ ਬੁਝਾਉਣ ਦੇ ਯੰਤਰ ਨੇ ਸਾਫ਼ ਤੌਰ ਤੇ ਨੇ, ਇੱਕ ਕੈਮਰਾ ਉੱਪਰ ਲੱਗਾ ਹੋਇਆ ਤਾਂ ਕਿ ਕਿਹੜਾ ਆ ਰਿਹਾ, ਕਿਹੜਾ ਜਾ ਰਿਹਾ, ਉਹ ਸਾਫ਼ ਤੌਰ ਦੇਖਿਆ ਜਾ ਸਕਦਾ ਹੈ। ਤੋ ਇਹ ਜਿਹੜਾ ਰੂਮ ਹੈ, ਇਹ ਪ੍ਰਿੰਸੀਪਲ ਸਰ ਦਾ ਰੂਮ ਹੈਗਾ ਤੇ ਤੁਹਾਨੂੰ ਦਿਖਾ ਦੇਵਾਂ ਕਿ ਲਿਖਿਆ ਹੈ ਬੋਰਡ ਤੇ School of Eminence, ਕਿਉਂਕਿ ਪ੍ਰਿੰਸੀਪਲ ਹੋਣ ਦੇ ਨਾਲ ਤੇ ਸਮੇਂ-ਸਮੇਂ ਤੇ ਜਿਹੜੇ ਆਪਣੇ ਸਟਾਫ ਦੇ ਨਾਲ, ਟੀਚਰਾਂ ਦੇ ਨਾਲ ਮੀਟਿੰਗ ਕਰਨ ਦੀ ਬਹੁਤ ਬਹੁਤ ਲੋੜ ਪੈਂਦੀ ਹੈ, ਕਿਉਂਕਿ ਉਸ ਦਿਨ ਬਾਅਦ ਹੀ ਹੁੰਦਾ ਵਾ ਕਿ ਕਿਸ ਪ੍ਰਕਾਰ ਦੇ ਨਾਲ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਵਾ। ਔਰ ਬੋਰਡ ਤੇ ਤੁਸੀਂ ਦੇਖ ਸਕਦੇ ਹੋ ਕਿ School of Eminence ਜਿਹੜਾ ਵਾ ਸਾਫ਼ ਤੌਰ ਤੇ ਲਿਖਿਆ ਹੋਇਆ ਵਾ। ਉਸ ਦੇ ਨਾਲ ਨਾਲ ਇਸ ਰੂਮ ਦੇ ਵਿੱਚ ਪੱਖੇ ਦੇ ਨਾਲ ਏਸੀ ਦੀ ਸੁਵਿਧਾਵਾਂ ਵੀ ਨੇ। ਉਹ ਤੋਂ ਮੈਂ ਦਿਖਾ ਦੇਵਾਂ ਕਿ ਇਸ ਦੇ ਨਾਲ ਨਾਲ ਕੰਪਿਊਟਰ ਵਗੈਰਾ ਹਰ ਚੀਜ਼ ਜਿਹੜੀ ਹੈ ਇਸ ਸਰ ਦੇ ਹਰ ਇਸ ਰੂਮ ਦੇ ਵਿੱਚ ਹੈਗੀਆਂ ਨੇ। ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੰਪਿਊਟਰ ਵੀ ਲੱਗਿਆ ਹੋਇਆ, ਪ੍ਰਿੰਟਰ ਵੀ ਲੱਗਿਆ ਹੋਇਆ ਹੈ ਤੇ ਇਹ ਸਾਰੀਆਂ ਚੀਜ਼ਾਂ ਨੇ ਪ੍ਰਿੰਸੀਪਲ ਸਰ ਦੇ ਰੂਮ ਦੇ ਵਿੱਚ। ਉੱਪਰ ਏਸੀ ਵੀ ਲੱਗਿਆ ਹੋਇਆ ਔਰ ਇੱਥੋਂ ਤੱਕ ਕਿ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਮਾਈਕ ਲੱਗਾ ਹੋਇਆ ਹੈ। ਇਸ ਮਾਈਕ ਦੇ ਨਾਲ ਅਗਰ ਸਰ ਕੋਈ ਵੀ ਕਮਾਂਡ ਕਰਨਗੇ ਤੇ ਇਹ ਪੂਰੇ ਸਕੂਲ ਦੇ ਹਰ ਕਲਾਸ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਆਵਾਜ਼ ਜਾਏਗੀ ਔਰ ਕੋਈ ਵੀ ਮੈਸੇਜ ਮੌਕੇ ਦੇਣਾ ਚਾਹਣਗੇ ਤਾਂ ਕੁਇਕਲੀ ਜਿਹੜਾ ਮੈਸੇਜ ਹੈ ਪੂਰੇ ਸਕੂਲ ਦੇ ਵਿੱਚ ਰੋਟੇਟ ਹੋ ਜਾਏਗਾ। ਔਰ ਇੱਥੋਂ ਹੀ ਸਵੇਰੇ ਜਿਹੜੇ ਬੱਚੇ ਨੇ ਪ੍ਰੇਅਰ ਕਰਦੇ, ਉਹਦੇ ਵਾਸਤੇ ਸਪੀਕਰਸ ਜਿਹੜੇ ਨੇ ਸਪੈਸ਼ਲ ਲਗਾਏ ਗਏ ਨੇ। ਔਰ ਅਗਰ ਕੋਈ ਗੈਸਟ ਆਉਣ, ਕਿਉਂਕਿ ਇਹ ਸਰਕਾਰੀ ਸਕੂਲ ਹੈ, School of Eminence ਹੈ, ਬਹੁਤ ਸਾਰੇ ਸਕੂਲਾਂ ਦੇ ਬੱਚੇ ਉੱਥੇ ਵੀ ਹੋਣਗੇ ਜੋ ਕਿ ਐਕਸਪੀਰੀਅੰਸ ਕਰਨ ਆਉਣਗੇ। ਆਉਣ ਵਾਲੇ ਸਮੇਂ ਤੇ ਬਹੁਤ ਪ੍ਰਾਈਵੇਟ ਸਕੂਲ ਵੀ ਹੋਣਗੇ ਜਿਹੜੇ ਕਿ ਐਕਸਪੀਰੀਅੰਸ ਕਰਨ ਆਉਣਗੇ ਕਿੱਦਾਂ ਪੜ੍ਹਾਇਆ ਜਾ ਰਿਹਾ ਹੈਗਾ। ਸੋ ਉਹਨਾਂ ਵਾਸਤੇ ਵੇਟਿੰਗ ਵਾਸਤੇ ਅੱਛੇ ਲਗਜ਼ਰੀ ਸੋਫੇ ਜਿਹੜੇ ਨੇ ਉਹ ਵੀ ਰੱਖੇ ਗਏ ਨੇ ਔਰ ਵਾਸ਼ਰੂਮ ਅਟੈਚ ਜਿਹੜਾ ਹੈ ਇਹ ਰੂਮ ਜਿਹੜਾ ਤਿਆਰ ਕੀਤਾ ਗਿਆ ਹੈਗਾ ਵਾ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਛੀ ਐਲ ਸੀ ਡੀ ਵੀ ਲਗਾਈ ਗਈ ਹੈ ਤਾਂ ਕਿ ਬੱਚਿਆਂ ਦੀ ਪਰਫਾਰਮੈਂਸ ਜਿਹੜੀ ਅਗਰ ਬਾਹਰ ਕਿੱਥੇ ਕਰਕੇ ਆਉਂਦੇ ਕੰਪੀਟੀਸ਼ਨ ਤੇ ਇੱਥੇ ਨਾ ਕਿਤੇ ਨਾ ਕਿਤੇ ਸ਼ੇਅਰ ਕੀਤੀ ਜਾਵੇ। ਮੀਡੀਆ ਨੇ ਅਗਰ ਕੁਝ ਕਲਿੱਪਸ ਲੈਣੇ ਤਾਂ ਇੱਥੋਂ ਫੁਟੇਜ ਤੋਂ ਕਲਿੱਪਸ ਲੈ ਸਕਦੇ ਨੇ, ਸ਼ੇਅਰ ਕਰ ਸਕਦੇ ਹੈਗੇ ਨੇ। ਸੋ ਆਲ ਓਵਰ ਅਗਰ ਸਕੂਲ ਦੀ ਗੱਲ ਕਰੀਏ ਤਾਂ ਤੁਸੀਂ ਆਲ ਓਵਰ ਸਕੂਲ ਦੇਖ ਸਕਦੇ ਹੋ ਕਿ ਡਸਟਬਿਨ ਜਿਹੜੇ ਨੇ ਮੌਕੇ ਤੇ ਲਗਾਏ ਗਏ ਨੇ ਹਰ ਜਗ੍ਹਾ ਤੇ ਅੱਛੇ ਵੇ ਦੇ ਨਾਲ, ਖੁੱਲ੍ਹਾ ਡੁੱਲਾ ਸਕੂਲ ਲੱਗ ਰਿਹਾ। ਔਰ ਬੈਕ ਸਾਈਡ ਤੇ ਅਗਰ ਗੱਲ ਕਰੀਏ ਤਾਂ ਬੈਕ ਸਾਈਡ ਤੇ ਵੀ ਕੁਝ ਫਲੈਟਸ ਜਿਹੜੇ ਨੇ ਨਜ਼ਰ ਆ ਰਹੇ ਨੇ।